ਉਹ ਟੈਲੀਫੋਨ ਆਇਆ ਜੀ, ਕਹਿੰਦੇ ਸੀ RBI bank ਚੋਂ ਬੋਲਦੇ ਆ, ਤੁਹਾਡਾ ਕਾਰਡ ਆ ਗਿਆ। ਮੈਂ ਕਿਹਾ ਜੀ ਅੱਜ ਹੀ ਆਇਆ। ਕਹਿੰਦੇ ਫਿਰ ਉਹਦਾ ਨੰਬਰ ਦੱਸੋ, ਅਸੀਂ ਤੁਹਾਨੂੰ ਐਕਟੀਵੇਟ ਕਰ ਦਈਏ ਤੇ ਨਾਲ ਤੁਹਾਡੀ ਲਿਮਟ ਵਧਾ ਦਿੰਦੇ ਆ ਤੁਹਾਡਾ। ਮੈਂ ਕਹਿੰਦੇ ਕਿੰਨੇ ਦਾ ਆਇਆ? ਮੈਂ ਕਿਹਾ 1.5 ਲੱਖ ਦਾ। ਕਹਿੰਦੇ 2.5 ਕਰ ਦਿੰਦੇ ਆ। ਮੈਂ ਕਿਹਾ ਚਲੋ ਕਰ ਦਿਓ। ਉਹਨਾਂ ਨੇ ਕਿਹਾ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਨੰਬਰ ਦਿਓ। ਮੈਂ ਦੇਤਾ ਤੇ ਮੁੜ ਕੇ ਉਹਨਾਂ ਨੇ OTP ਮੰਗਣੇ ਸ਼ੁਰੂ ਕਰਤੇ ਆ ਤੇ OTP ਦੇ ਵਿੱਚੋਂ ਉਹਨਾਂ ਨੇ ਤਿੰਨ ਚਾਰ ਮੇਰੇ ਕੋਲ OTP ਲਏ ਆ ਤੇ ਜਿਹਦੇ ਵਿੱਚੋਂ ਪੈਸੇ ਸਾਨੂੰ ਅੱਜ ਪਤਾ ਲੱਗਾ ਵੀ ਮਤਲਬ ਖਤਮ ਹੋ ਗਏ 1.5 ਲੱਖ ਰੁਪਏ।
ਕੀ ਨਾਂ ਤੁਹਾਡਾ ਔਰ ਕਾਹਦਾ ਕਾਰੋਬਾਰ ਹੈ?
ਸਾਡਾ ਜੀ ਇੱਥੇ ਹੋਲਸੇਲ ਖੰਡ ਘਿਓ ਦਾ ਕੰਮ ਆ।
ਨਾਮ ਕੀ ਹੈ?
ਰਮੇਸ਼ ਕੁਮਾਰ।
ਤੇ ਜਿਸ ਵੇਲੇ ਤੁਹਾਨੂੰ ਕਾਲ ਆਈ ਹੈ, ਉਦੋਂ ਹੀ ਤੁਹਾਡਾ ਕਾਰਡ ਆਇਆ ਸੀ? ਕਾਰਡ ਕਾਹਦਾ ਅਪਲਾਈ ਕੀਤਾ ਸੀ?
ਇੱਕ ਦਿਨ ਇਹਦੇ ਕ੍ਰੈਡਿਟ ਕਾਰਡ ਬਣਾਇਆ ਜੀ ਆ ਮਤਲਬ RBI, ਉਹਨਾਂ ਨੇ ਕਿਹਾ ਸੀਗਾ ਸ਼ਾਇਦ RBI bank ਚੋਂ ਬੋਲਦੇ ਨੇ, ਪਰ ਮੈਨੂੰ ਪਤਾ ਨਹੀਂ ਸੀ, ਮੈਂ ਥੋੜਾ ਜਿਹਾ ਘੱਟ ਪੜ੍ਹਿਆ ਨਾ ਤੇ ਜਿਹਦੇ ਵਿੱਚੋਂ ਧੋਖਾ ਖਾ ਗਏ ਬਸ।
RBL bank.
ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਕਿ ਤੁਹਾਡਾ ਕਾਰਡ ਬਣਿਆ ਅੱਜ।
ਆ ਉਹਨਾਂ ਦਾ ਇਹ ਵੀ ਪੁੱਛਣਾ ਚਾਹੀਦਾ ਉਹਨਾਂ ਨੂੰ, ਤੁਹਾਨੂੰ ਕਿੱਥੋਂ ਪਤਾ ਲੱਗਾ ਤੇ ਸਾਡਾ ਕਾਰਡ? ਇਹਦਾ ਮਤਲਬ ਲੀਕ ਹੁੰਦੀਆਂ ਗੱਲਾਂ ਤੇ ਜਿਹੜੇ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਕਾਰਡ
ਤੇ ਜਿਸ ਵੇਲੇ ਪੈਸੇ ਕਢਵਾਏ ਆ, ਤੁਹਾਡੇ ਮੋਬਾਈਲ ਤੇ ਕੋਈ ਮੈਸੇਜ ਨਹੀਂ ਆਇਆ?
ਮੈਸੇਜ ਸਾਨੂੰ ਅਸੀਂ ਅੱਜ ਵੇਖੇ, ਬਾਅਦ ਚ ਆਏ ਮੈਸੇਜ। ਮੈਂ ਨਹੀਂ ਬਿਜ਼ੀ ਹੀ, ਨਹੀਂ ਵੇਖੇ ਗਏ।
ਨਹੀਂ ਵੇਖੇ ਗਏ।
ਬੈਲੈਂਸ ਹੈ ਜੀ।
Zero balance.
Zero balance, ਖਾਲੀ ਕਰ ਗਏ ਸਾਰਾ?
ਖਾਲੀ ਕਰ ਗਏ।
ਤੇ ਹੁਣ ਕੰਪਲੇਂਟ ਕਿੱਥੇ ਕਿੱਥੇ ਲਿਖਾਈ ਹੈ?
ਕੰਪਲੇਂਟ 1930 ਦੇ ਤੇ ਇੱਕ ਸਿਟੀ ਵਾਲਿਆਂ ਨੇ ਕਿਹਾ ਜਦੋਂ ਸਾਨੂੰ ਆ ਜਾਏਗੀ ਤੁਹਾਨੂੰ ਅਸੀਂ ਸੱਦ ਲਾਂਗੇ, ਤੁਸੀਂ ਸੋਮਵਾਰ ਆ ਜਾਇਓ।
ਸਾਈਬਰ ਕ੍ਰਾਈਮ ਵੀ ਲਿਖਾਈ ਹੈ?
ਹਾਂਜੀ।
ਪਰ ਇੱਕ ਗੱਲ ਹੈ, ਰੋਜ਼ ਇੰਨੀ ਪਬਲਿਸਿਟੀ ਕਰਦੀ ਪਈ ਸਰਕਾਰ ਕਿ ਕਿਸੇ ਨੂੰ OTP ਨਾ ਦਿਓ, ਤੁਹਾਡੇ ਦਿਮਾਗ 'ਚ ਇੱਕ ਵਾਰੀ ਵੀ ਨਹੀਂ ਆਇਆ ਕਿ ਫਰਾਡ ਹੋ ਸਕਦਾ?
ਹਾਂਜੀ। ਨਹੀਂ ਆਂਦਾ ਰਿਹਾ ਜੀ, ਅੱਗੇ ਵੀ ਆਂਦੀਆਂ ਰਹੀਆਂ ਗੱਲਾਂ ਤੇ ਅਸੀਂ ਨਹੀਂ ਦਿੰਦੇ ਰਹੇ।
ਸਰ, ਐਕਚੁਅਲੀ
ਉਹਨੇ ਨਾਮ ਵੀ ਦੱਸਿਆ ਆਪਣਾ, ਰੀਆ ਵੀ ਦਾ ਆਇਆ। ਉਹ ਸਾਨੂੰ ਉਹਨੇ ਪੰਜ ਸੱਤ ਫੋਨ ਕੀਤੇ ਘੱਟ ਤੋਂ ਘੱਟ ਤੇ ਫਿਰ ਅਸੀਂ ਤੇ ਉਹਨੂੰ ਸਾਨੂੰ ਦੇਣਾ ਪਿਆ ਸੀ ਕਿ ਜਾਂ ਬੈਂਕ 'ਚ ਹੋਣਾ ਫੋਨ, ਪਰ ਇਹ ਜਿਹੜਾ ਇਹ ਫਰਾਡ ਹੋਇਆ।
ਤੁਹਾਨੂੰ ਜ਼ਿਆਦਾ ਤਾਂ ਹੀ ਮਤਲਬ ਯਕੀਨ ਹੋ ਗਿਆ ਕਿ ਕ੍ਰੈਡਿਟ ਕਾਰਡ ਤੁਹਾਡਾ ਕੱਲ ਹੀ ਆਇਆ ਸੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ
ਇਹ ਬੈਂਕ ਪਤਾ ਲੱਗ ਗਿਆ ਕਿੱਥੋਂ ਹੈ। ਇੱਕ ਸ਼ੁਕਰ ਕਰੋ ਇੱਕ ਕਾਰਡ ਮੇਰਾ ਹੀ, ਇੱਕ ਮੇਰੇ ਬੇਟੇ ਦਾ ਹੀ, ਬੇਟਾ ਇੱਥੇ ਨਹੀਂ ਸੀ ਤੇ ਨਹੀਂ ਤੇ ਇਹਦੇ ਕਾਰਡ 'ਚੋਂ ਵੀ ਉੱਡ ਜਾਣੇ ਸੀ ਪੈਸੇ। ਦੋਨੇ ਕਾਰਡ ਇੱਕੋ ਦਿਨ ਆਏ।
ਕੀ ਕਹਿਣਾ
ਸਰ, ਮੇਰਾ ਨਾਮ ਰਜਤ ਅਰੋੜਾ।
ਕੀ ਕਹਿਣਾ ਚਾਹੋਗੇ?
ਸਰ, ਮੈਂ ਨਾ ਕੱਲ ਤੋਂ ਬੈਂਕ ਤੋਂ ਆਇਆ ਕੱਲ ਤੇ ਪਾਪਾ ਕਹਿੰਦੇ ਕਿਸੇ ਦੇ ਨਾ ਫੋਨ ਆ ਰਹੇ ਆ, ਉਹ ਮਤਲਬ ਕਾਰਡ ਨਾ ਲਿਮਿਟ ਇੰਕਰੀਜ਼ ਕਰਨੀ ਤੁਹਾਡੀ। ਤੇ ਮੈਂ ਕਿਹਾ ਤੁਸੀਂ ਏਦਾਂ ਕਿਸੇ ਦੇ ਫੋਨ ਨਾ ਚੁੱਕੋ, ਕੀ ਪਤਾ ਕਿਹਦਾ ਫੋਨ ਆ ਕਿਹਦਾ ਨਹੀਂ, ਹਨਾ। ਉਹ ਮੈਡਮ ਦਾ ਬਾਰ-ਬਾਰ ਫੋਨ ਆਈ ਗਿਆ, ਆਈ ਗਿਆ। ਮੈਂ ਕਿਹਾ ਮੈਡਮ, ਮੈਂ ਨਾ ਮੇਰੀ ਥੋੜੀ ਤਬੀਅਤ ਠੀਕ ਨਹੀਂ ਹੈਗੀ, ਮੈਂ ਤੁਹਾਨੂੰ ਕੱਲ ਫੋਨ ਕਰੂੰਗਾ। ਤੇ ਮੈਨੂੰ ਫਾਦਰ ਸਾਹਿਬ ਕਹਿੰਦੇ ਕੋਈ ਨਹੀਂ, ਲਿਮਿਟ ਇੰਕਰੀਜ਼ ਹੋ ਜਾਏਗੀ ਕਾਰਡ ਦੀ, ਤੇ ਤੂੰ ਗੱਲ ਕਰ ਲਾ। ਪਹਿਲਾਂ ਉਹਨਾਂ ਨੇ ਉਹਨੇ ਇੱਕ ਪੈਨ ਕਾਰਡ ਕਹਿੰਦੇ ਸਾਨੂੰ ਸੈਂਡ ਕਰੋ, ਤੇ ਮੈਂ ਇਸ ਕਰਕੇ ਧੋਖਾ ਖਾ ਗਿਆ, ਜਿਹੜਾ WhatsApp ਤੇ ਲੋਗੋ ਸੀਗਾ ਨਾ, ਉਹ RBL bank ਦਾ ਸੀਗਾ। ਮੈਂ ਚਲੋ ਸੈਂਡ ਕਰਤਾ, ਪੈਨ ਨੰਬਰ ਵੀ ਸੈਂਡ ਕਰਤਾ ਤੇ ਪੈਨ ਨੰਬਰ ਵੀ ਸੈਂਡ ਕਰਤਾ ਤੇ ਉਹ ਵੀ ਕਰਤਾ, ਕੀ ਕਹਿੰਦੇ ਆ, ਆਧਾਰ ਕਾਰਡ ਨੰਬਰ। ਠੀਕ ਹੈ, ਫਿਰ ਮੈਂ ਘਰ ਚਲਾ ਗਿਆ। ਪਿੱਛੋਂ ਇਹਨਾਂ ਨੂੰ ਫੋਨ ਆਏ ਕਿ ਰਮੇਸ਼ ਕੁਮਾਰ ਜੀ, ਇਦਾਂ ਨਾ ਤੁਹਾਡਾ ਮਤਲਬ ਇਨਕੁਆਇਰੀ ਕਰਨੀ ਹੈ ਥੋੜੀ ਜੀ, ਤੁਹਾਨੂੰ OTP ਮੰਗਾਂਗੇ, ਤੁਹਾਨੂੰ ਦੇਈ ਜਾਈਓ। ਮੈਂ ਘਰ ਸੀਗਾ, ਇਹਨਾਂ ਨੇ OTP ਦੇ ਦਿੱਤੇ ਤੇ ਕਹਿੰਦੇ ਤੁਹਾਡਾ ਕਾਰਡ ਹੋ ਗਿਆ, ਮਤਲਬ ਇੰਕਰੀਜ਼ ਵੀ ਹੋ ਗਈ ਲਿਮਟ, 3.5 ਲੱਖ ਰੁਪਏ ਤੁਹਾਡੀ ਲਿਮਟ ਬਣ ਗਈ ਹੈ। ਤੇ ਮੈਂ ਜਦੋਂ ਦੁਬਾਰਾ ਦੁਕਾਨ ਤੇ ਆਇਆ, ਮੈਂ ਫਿਰ ਕੋਈ ਗੌਰ ਨਹੀਂ ਕੀਤੀ ਗੱਲ। ਫਿਰ ਦੁਬਾਰਾ ਮੈਨੂੰ ਵੀ ਫੋਨ ਆਇਆ ਕਿ ਤੁਹਾਡਾ ਵੀ ਕਾਰਡ ਬਣਿਆ ਹੋਇਆ। ਮੈਂ ਕਿਹਾ ਹਾਂ, ਮੇਰਾ ਵੀ ਬਣਿਆ ਦਾ ਵਾ। ਤੇ ਮੈਡਮ ਕਹਿੰਦੇ ਤੁਸੀਂ ਵੀ ਨਾ ਆਪਣਾ ਆਧਾਰ ਕਾਰਡ ਦੇ ਦਿਓ ਤੇ ਪੈਨ ਕਾਰਡ ਦੇ ਦਿਓ। ਮੈਂ ਕਿਹਾ ਥੋੜੀ ਮੇਰੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਕੱਲ ਕਾਲ ਕਰ ਲਿਓ। ਤੇ ਅੱਜ ਜਦੋਂ ਸਵੇਰੇ ਆਪਾਂ ਆਏ ਹਾਂ ਦੁਕਾਨ ਤੇ, ਤੇ ਮੈਸੇਜ ਦੇਖੇ ਤੇ ਸਾਡੇ ਮੋਬਾਈਲ ਦੇ ਵਿੱਚੋਂ ਟ੍ਰਾਂਜੈਕਸ਼ਨ ਹੋਈ ਦੀ।
ਗੱਲ ਕੱਲ ਦੀ ਹੈ, ਮੈਸੇਜ ਅੱਜ ਆਏ?
ਨਹੀਂ, ਮੈਸੇਜ ਵੀ ਕੱਲ ਦੇ ਆਏ ਹੋਣੇ ਜੀ, ਅਸੀਂ ਦੇਖਿਆ।
ਦੇਖੇ ਅੱਜ?
ਹਾਂਜੀ।
ਤੇ ਹੁਣ ਕੰਪਲੇਂਟ ਵਗੈਰਾ ਕਰਵਾਤੀ?
ਹਾਂਜੀ, ਕੰਪਲੇਂਟ ਕਰਵਾਤੀ ਸਰ।